ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਕੀ ਵਾਰ।
ਹਾਂਜੀ, ਕੀ ਵਾਰ ਨਹੀਂ ਕਹਿਣਾ, ਬਿਲਾਵਲ ਕੀ ਵਾਰ।
ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਹਰ ਉਤਮ ਹਰ ਪ੍ਰਭ ਗਾਵਿਆ, ਕਰ ਨਾਦ ਬਿਲਾਵਲ ਰਾਗ। ਉਪਦੇਸ਼ ਗੁਰੂ ਸੁਣ ਮੰਨਿਆ, ਧੁਰ ਮਸਤਕ ਪੂਰਾ ਭਾਗ। ਸਭ ਦਿਨ ਸਰੈਣ ਗੁਣ ਉਚਰੈ, ਹਰ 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 ਉਰ ਲਿਵ ਲਾਗ। ਸਭ ਤਨ ਮਨ ਹਰਿਆ ਹੋਇਆ, ਮਨ ਖਿੜਿਆ ਹਰਿਆ ਬਾਗ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਰਾਗ। ਜਨ ਨਾਨਕ ਜੀਵੈ ਦੇਖ ਹਰ, ਇਕ ਨਿਮਖ ਘੜੀ ਮੁਖ ਲਾਗ। ਮਹੱਲਾ ਤੀਜਾ। ਬਿਲਾਵਲ ਤਬ ਹੀ ਕੀਜੀਐ, ਜਬ ਮੁਖ ਹੋਵੈ ਨਾਮ।
ਜਬ ਮੁਖ ਹੋਵੈ ਨਾਮ।
ਬਿਲਾਵਲ ਤਬ ਹੀ ਕੀਜੀਐ, ਜਬ ਮੁਖ ਹੋਵੈ ਨਾਮ। ਰਾਗ ਨਾਦ ਸ਼ਬਦ ਸੋਹਣੇ, ਜਾ ਲਾਗੈ ਸਹਿਜ ਧਿਆਨ। ਰਾਗ ਨਾਦ ਛੋੜ ਹਰ ਸੇਵੀਐ, ਤਾ ਦਰਗਹਿ ਪਾਈਐ ਮਾਨ।
ਇਹ ਛੋੜ ਪਦ ਤੇ ਠਮਕ ਲਾਉਣੀ ਹੈ, ਛੋੜ ਹਰ ਨਹੀਂ ਕਹਿਣਾ ਹੈ। ਰਾਗ ਨਾਦ ਛੋੜ ਹਰ ਸੇਵੀਐ, ਇੱਥੇ ਵਿਸਰਾਮ। ਤਾ ਦਰਗਹਿ ਪਾਈਐ ਮਾਨ।
ਨਾਨਕ ਗੁਰਮੁਖ ਬ੍ਰਹਮ ਵਿਚਾਰੀਐ, ਚੂਕੈ ਮਨ ਅਭਿਮਾਨ। ਪੌੜੀ। ਤੂੰ ਹਰ ਪ੍ਰਭ ਆਪ ਅਗੰਮ ਹੈ, ਸਭ ਤੁਧ ਉਪਾਇਆ। ਤੂੰ ਆਪੇ ਆਪ ਵਰਤਦਾ, ਸਭ ਜਗਤ ਸਬਾਇਆ। ਤੁਧ ਆਪੇ ਤਾੜੀ ਲਾਈਐ, ਆਪੇ ਗੁਣ ਗਾਇਆ। ਹਰ ਧਿਆਵਹੁ ਭਗਤਹੁ ਦਿਨਸ ਰਾਤ, ਅੰਤ ਲਏ ਛਡਾਇਆ। ਜਿਨ ਸੇਵਿਆ ਤਿਨ ਸੁਖ ਪਾਇਆ, ਹਰ ਨਾਮ ਸਮਾਇਆ।
ਸ਼ਲੋਕ ਮਹੱਲਾ ਤੀਜਾ। ਦੂਜੈ ਭਾਇ ਬਿਲਾਵਲ ਨ ਹੋਵਈ, ਮਨਮੁਖ ਥਾਇ ਨ ਪਾਇ।
ਮਨਮੁਖ ਥਾਇ ਨਾ ਪਾਏ।
ਪਾਖੰਡ ਭਗਤ ਨ ਹੋਵਈ।
ਪਾਖੰਡ ਪਦ ਤੇ ਯਮਕ ਲਾ ਦੇਣੀ ਹੈ। ਪਾਖੰਡ ਭਗਤ ਨਾ ਹੋਵਈ।
ਪਾਰ ਬ੍ਰਹਮ ਨ ਪਾਇਆ ਜਾਏ। ਮਨ ਹਠ ਕਰਮ ਕਮਾਵਣੇ ਥਾਇ ਨ ਕੋਈ ਪਾਏ। ਨਾਨਕ ਗੁਰਮੁਖ ਆਪ ਵਿਚਾਰੀਐ ਵਿੱਚੋ ਆਪ ਗਵਾਏ। ਆਪੇ ਆਪ ਪਾਰ ਬ੍ਰਹਮ ਹੈ, ਪਾਰ ਬ੍ਰਹਮ ਵਸਿਆ ਮਨ ਆਏ।
ਮਨਿਆਏ ਨਹੀਂ ਕਹਿਣਾ, ਪਾਰ ਬ੍ਰਹਮ ਵਸਿਆ ਮਨ ਆਏ।
ਆਪੇ ਆਪ ਪਾਰ ਬ੍ਰਹਮ ਹੈ, ਪਾਰ ਬ੍ਰਹਮ ਵਸਿਆ ਮਨ ਆਏ। ਜੰਮਣ ਮਰਨਾ ਕਟਿਆ ਜੋਤੀ ਜੋਤ ਮਿਲਾਏ। ਮਹੱਲਾ ਤੀਜਾ। ਬਿਲਾਵਲ ਕਰੋ ਤੁਮ ਪਿਆਰਿਓ,
ਕਰਿਓ ਬਿਲਾਵਲ ਕਰਿਓ ਤੁਮ ਪਿਆਰੇ ਹੋ।
ਬਿਲਾਵਲ।
ਏਕਸ ਸਿਉ ਲਿਵ ਲਾਏ। ਜਨਮ ਮਰਨ ਦੁਖ ਕਟਿਐ ਸੱਚੇ ਰਹੈ ਸਮਾਏ। ਸਦਾ ਬਿਲਾਵਲ ਆਨੰਦ ਹੈ, ਜੇ ਚੱਲਹਿ ਸਤਿਗੁਰ ਭਾਇ। ਸਤ ਸੰਗਤੀ ਬਹਿ ਭਾਉ ਕਰ, ਸਦਾ ਹਰ ਕੇ ਗੁਣ ਗਾਏ। ਨਾਨਕ ਸੇ ਜਨ ਸੋਹਣੇ, ਜੇ ਗੁਰਮੁਖ ਮੇਲ ਮਿਲਾਏ।
ਜੇ ਗੁਰਮੁਖ ਮੇਲ ਮਿਲਾਏ।
ਪੌੜੀ ਪੌੜੀ ਸਭਨਾ ਜੀਆ ਵਿੱਚ ਹਰ ਆਪ, ਸੋ ਭਗਤਾ ਕਾ ਮਿਤ ਹਰ।
ਸਭਨਾ ਜੀਆ ਵਿੱਚ ਹਰ ਆਪ, ਸੋ ਭਗਤਾ ਕਾ ਮਿੱਤ ਹਰ।
ਸਭ ਕੋਈ ਹਰ ਕੈ ਵਸ, ਭਗਤਾ ਕੈ ਆਨੰਦ ਘਰ।
ਵਸ ਵਸ ਕਸ ਕੇ ਬੋਲਣਾ। ਹਾਂਜੀ, ਹਰ ਭਗਤਾ ਕਾ।
ਹਰ ਭਗਤਾ ਕਾ ਮੇਲੀ ਸਰਬੱਤ।
ਸੌ ਚਾਲ ਅਨੁਸਾਰ ਇੱਥੇ ਹੀ ਲੱਗੇਗਾ ਸੌ ਪਦ ਜਿਹੜਾ ਦਿੱਲੀ ਦੀਪਕ ਹੈ। ਅਰਥ ਵਾਸਤੇ ਸੌ ਨਿਸੁਲ ਜਨ ਢੰਗ ਧਰ, ਪਰ ਚਾਲ ਵਾਸਤੇ ਮੁੱਖ ਵਿਸਰਾਮ ਇੱਥੇ ਹੀ ਠੀਕ ਹੈ। ਹਰ ਭਗਤਾ ਕਾ ਮੇਲੀ ਸਰਬੱਤ ਸੌ।
ਦਿੱਲੀ ਦੀਪਕ।
ਹਾਂਜੀ, ਉਂਝ ਸੌ ਪਦ ਦੇਲੀ ਦੀਪਕ ਹੈ, ਵਿਸਰਾਮ ਸੌ ਤੇ ਲੱਗੇਗਾ। ਨਿਸੁਲ ਜਨ ਟੰਗ ਧਰ।
ਹਰ ਭਗਤਾ ਕਾ ਮੇਲੀ ਸਰਬੱਤ ਸੋ, ਨਿਸੁਲ ਜਨ ਟੰਗ ਧਰ।
ਨਿਸੁਲ ਕਸ ਕੇ ਬੋਲਣਾ, ਨਿਸੁਲ ਜਨ ਟੰਗ ਧਰ।
ਹਰ ਸਭਨਾ ਕੈ ਹੈ ਖਸਮ,
ਹਰ ਸਭਨਾ ਕਾ ਹੈ ਖਸਮ।
ਹਰ ਸਭਨਾ ਕਾ ਹੈ ਖਸਮ, ਸੋ ਭਗਤ ਜਨ ਚਿਤ ਕਰ। ਤੁਧ ਅੱਪੜ ਕੋਇ ਨਾ ਸਕੈ, ਸਭ ਝਖ ਝਖ ਪਵੈ ਝੜ।
ਸਭ ਝੱਖ ਝੱਖ ਪਵੈ ਝੜ।
ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦ ਹੈ ਤੇ ਬ੍ਰਾਹਮਣਾ, ਜੇ ਚੱਲੈ ਸਤਿਗੁਰ ਭਾਏ। ਜਿਨ ਕੈ ਹਿਰਦੈ ਹਰ ਵਸੈ, ਹਉਮੈ ਰੋਗ ਗਵਾਏ। ਗੁਣ ਰਵਹਿ ਗੁਣ ਸੰਗ੍ਰਹਿ, ਜੋਤੀ ਜੋਤ ਮਿਲਾਏ। ਇਸ ਨੂੰ ਸੰਗ੍ਰਹਿ ਇਸ ਤਰ੍ਹਾਂ ਬੋਲਣਾ, ਸੰਗ ਦੇ ਵਿੱਚ ਡੈਸ਼ ਦੇ ਕੇ ਬੋਲਣਾ। ਸੰਗ੍ਰਹਿ ਪਾਠ ਇਕੱਠਾ ਹੀ ਹੈ। ਇਸ ਜੁਗ ਮਹਿ ਵਿਰਲੇ ਬ੍ਰਾਹਮਣ, ਬ੍ਰਹਮ ਬਿੰਦ ਹੈ ਚਿਤ ਲਾਏ। ਨਾਨਕ ਜੇਨ ਕਉ ਨਦਰ ਕਰੇ ਹਰ ਸੱਚਾ, ਸੇ ਨਾਮ ਰਹੇ ਲਿਵ ਲਾਏ। ਮਹੱਲਾ ਤੀਜਾ। ਸਤਿਗੁਰ ਕੀ ਸੇਵ ਨਾ ਕੀਤੀਆ, ਸ਼ਬਦ ਨ ਲੱਗੋ ਭਾਉ। ਹਉਮੈ ਰੋਗ ਕਮਾਵਣਾ, ਆਤ ਦੀਰਘ ਬਹੁ ਸੁਆਉ। ਮਨ ਹਠ ਕਰਮ ਕਮਾਵਣੇ, ਫਿਰ ਫਿਰ ਜੋਨੀ ਪਾਏ। ਗੁਰਮੁਖ ਜਨਮ ਸਫਲ ਹੈ, ਜਿਸ ਨੂੰ ਆਪੇ ਲਏ ਮਿਲਾਏ। ਨਾਨਕ ਨਦਰੀ ਨਦਰ ਕਰੇ, ਤਾ ਨਾਮ ਧਨ ਪੱਲੇ ਪਾਏ। ਪੌੜੀ। ਸਭ ਵਡਿਆਈਆ ਹਰ ਨਾਮ ਵਿੱਚ, ਹਰ ਗੁਰਮੁਖ ਧਿਆਈਐ। ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ। ਜੇ ਵਸਤ ਮੰਗੀਐ, ਇੱਥੇ ਠਮਕ, ਸਾਈ ਪਾਈਐ, ਇੱਥੇ ਵਿਸਰਾਮ ਹੈ। ਜੇ ਨਾਮ ਚਿਤ ਲਾਈਐ। ਗੋਹਜ ਗੱਲ ਜੀ ਕੀ ਕੀਚੈ ਸਤਿਗੁਰੂ ਪਾਸ। ਗੋਹਜ ਗੱਲ ਜੀ ਕੀ, ਇੱਥੇ ਠਮਕ, ਕੀਚੈ ਸਤਿਗੁਰੂ ਪਾਸ, ਇੱਥੇ ਵਿਸਰਾਮ ਹੈ। ਤਾ ਸਰਬ ਸੁਖ ਪਾਈਐ। ਗੁਰ ਪੂਰਾ ਹਰ ਉਪਦੇਸ਼ ਦੇ, ਸਭ ਭੁਖ ਲਹਿ ਜਾਈਐ। ਜਿਸ ਪੂਰਬ ਹੋਵੈ ਲਿਖਿਆ, ਸੋ ਹਰ ਗੁਣ ਗਾਈਐ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਤੇ ਖਾਲੀ ਕੋ ਨਹੀਂ।
ਸਤਿਗੁਰ ਤੇ ਖਾਲੀ ਕੋ ਨਹੀਂ।
ਸਤਿਗੁਰ ਤੇ ਖਾਲੀ ਕੋ ਨਹੀਂ, ਮੇਰਾ ਪ੍ਰਭ ਮੇਲ ਮਿਲਾਏ। ਸਤਿਗੁਰ ਕਾ ਦਰਸ਼ਨ ਸਫਲ ਹੈ, ਜਿਹਾ ਕੋ ਇੱਛੇ ਤੇਹਾ ਫਲ ਪਾਏ। ਗੁਰ ਕਾ ਸ਼ਬਦ ਅੰਮ੍ਰਿਤ ਹੈ, ਸਭ ਤ੍ਰਿਸ਼ਨਾ ਭੁਖ ਗਵਾਏ। ਹਰ ਰਸ ਪੀ ਸੰਤੋਖ ਹੋਆ, ਸੱਚ ਵਸਿਆ ਮਨ ਆਏ। ਸਚ ਧਿਆਏ ਅਮਰਾ ਪਦ ਪਾਇਆ, ਅਨਹਦ ਸ਼ਬਦ ਵਜਾਏ। ਸੱਚੋ ਦਹ ਦਿਸ ਪਸਰਿਆ, ਗੁਰ ਕੈ ਸਹਿਜ ਸੁਭਾਏ। ਨਾਨਕ ਜਿਨ ਅੰਦਰ ਸੱਚ ਹੈ, ਸੇ ਜਨ ਛਪਹਿ ਨ ਕਿਸੈ ਦੇ ਛਪਾਏ।
ਸੇ ਜਨ ਛਪਹਿ ਨਾ, ਇੱਥੇ ਠਮਕ, ਕਿਸੈ ਦੇ ਛਪਾਏ।
ਨਾਨਕ ਜਿਨ ਅੰਦਰ ਸੱਚ ਹੈ, ਸੇ ਜਨ ਛਪਹਿ ਨ ਕਿਸੈ ਦੇ ਛਪਾਏ।
ਹਾਂਜੀ, ਇੱਥੇ ਵਿਸਰਾਮ।
ਮਹੱਲਾ ਤੀਜਾ। ਗੁਰ ਸੇਵਾ ਤੇ ਹਰ ਪਾਈਐ, ਜਾ ਕਉ ਨਦਰ ਕਰੇ। ਮਾਨਸ ਤੇ ਦੇਵਤੇ ਭਏ, ਸੱਚੀ ਭਗਤ ਜਿਸ ਦੇ। ਹਉਮੈ ਮਾਰ ਮਿਲਾਇਨ, ਗੁਰ ਕੈ ਸ਼ਬਦ ਸੁੱਚੇ।
ਹਾਂਜੀ, ਗੁਰ ਕੈ ਸ਼ਬਦ ਸੁੱਚੇ, ਇਸ ਤਰ੍ਹਾਂ ਉਚਾਰਨ ਕਰਨਾ ਕਸ ਕੇ।
ਨਾਨਕ ਸਹਜੇ ਮਿਲ ਰਹੇ, ਨਾਮ ਵਡਿਆਈ ਦੇ। ਪੌੜੀ। ਗੁਰ ਸਤਿਗੁਰ ਵਿੱਚ ਨਾਵੈ ਕੀ ਵੱਡੀ ਵਡਿਆਈ, ਹਰ ਕਰਤੈ ਆਪ ਵਧਾਈ। ਸੇਵਕ ਸਿੱਖ ਸਭ ਵੇਖ ਵੇਖ ਜੀਵਨ, ਉਹਨਾਂ ਅੰਦਰ ਹਿਰਦੈ ਭਾਈ। ਨਿੰਦਕ ਦੁਸ਼ਟ ਵਡਿਆ ਨਿੰਦਕ ਦੁਸ਼ਟ ਵਡਿਆਈ ਵੇਖ ਨਾ ਸਕਨ, ਉਹਨਾਂ ਪਰਾਇਆ ਭਲਾ ਨਾ ਸਖਾਈ।
ਸੁਖਾਈ।
ਉਹਨਾਂ ਪਰਾਇਆ ਭਲਾ ਨਾ ਸੁਖਾਈ। ਕਿਆ ਹੋਵੈ ਕਿਸੈ ਹੀ ਕੀ ਝੱਖ ਮਾਰੀ।
ਇਹ ਕਿਸੈ ਨਹੀਂ ਹੈ, ਕਿਆ ਹੋਵੈ ਕਿਸ ਹੀ ਕੀ ਝੱਖ ਮਾਰੀ।
ਕਿਆ ਹੋਵੈ ਕਿਸ ਹੀ ਕੀ ਝੱਖ ਮਾਰੀ, ਜਾ ਸੱਚੇ ਸਿਉ ਬਾਣ ਆਈ। ਜੇ ਗੱਲ ਕਰਤੇ ਭਾਵੈ, ਸਾ ਨਿਤ ਨਿਤ ਚੜੈ ਸਵਾਈ।
ਇੱਥੇ ਵਿਸਰਾਮ ਲਾਉਣਾ ਹੈ। ਜੇ ਗੱਲ ਕਰਤੇ ਭਾਵੈ, ਇੱਥੇ ਠਮਕ, ਸਾ ਨਿਤ ਨਿਤ ਚੜੈ ਸਵਾਈ, ਇੱਥੇ ਵਿਸਰਾਮ।
ਜੇ ਗੱਲ ਕਰਤੇ ਭਾਵੈ, ਸਾ ਨਿਤ ਨਿਤ ਚੜੈ ਸਵਾਈ। ਸਭ ਝੱਖ ਝੱਖ ਮਰੈ ਲੋਕਾਈ।
ਸ਼ਲੋਕ ਮਹੱਲਾ ਤੀਜਾ। ਤ੍ਰਿਗ ਏਹ ਆਸਾ ਦੂਜੇ ਭਾਵ ਕੀ, ਜੋ ਮੋਹਿ ਮਾਇਆ ਚਿਤ ਲਾਏ, ਹਰ ਸੁਖ ਪਲਰ ਤਿਆਗਿਆ।
ਹਰ ਸੁਖ ਪੱਲਰ ਤਿਆਗਿਆ।
ਲੱਲੇ ਦੇ ਹੇਠ ਹੈ ਨਾ ਪੱਲਰ।
ਨਾਮ ਵਿਸਾਰ ਦੁਖ ਪਾਏ, ਮਨਮੁਖ ਅਗਿਆਨੀ ਅੰਧੁਲੇ। ਜਨਮ ਮਰਹਿ ਫਿਰ ਆਵੈ ਜਾਏ, ਕਾਰਜ ਸਿੱਧ ਨਾ ਹੋਵਨੀ ਅੰਤ ਗਿਆ ਪਛਤਾਏ। ਜਿਸ ਕਰਮ ਹੋਵੈ ਤਿਸ ਸਤਿਗੁਰ ਮਿਲੈ, ਸੋ ਹਰ ਹਰ ਨਾਮ ਧਿਆਏ। ਨਾਮ ਰਤੇ ਜਨ ਸਦਾ ਸੁਖ ਪਾਇਨ, ਜਨ ਨਾਨਕ ਤਿਨ ਬਲ ਜਾਏ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।